ਸਤਿ ਸ੍ਰੀ ਅਕਾਲ Kabooter bazpunjab channel ਦੇਖਣ ਵਾਲੇ ਸਾਰੇ ਵੀਰਾਂ ਨੂੰ, ਤੇ ਅੱਜ ਭਾਜੀ ਹੈਪੀ ਲੋਹੜੀ ਸਾਰਿਆਂ ਨੂੰ। ਮੈਂ ਉਹਦਾ ਪਹਿਲਾਂ ਸ਼ਾਰਟ ਜਿਹਾ ਪਾਇਆ ਸੀ ਇੱਕ, ਤੇ ਵੀਡੀਓ ਬਾਅਦ ਚ ਬਣਾਉਣ ਲੱਗਾ। ਅੱਜ ਸਾਰੀ ਨੌਲੇਜ ਦੀ ਵੀਡੀਓ, ਅੱਜ ਬਲੌਗ ਨਹੀਂ ਹੈਗਾ ਆਪਣਾ, ਬਲੌਗ ਕੱਲ ਤੋਂ ਆਪਾਂ ਦੁਬਾਰਾ ਬਣਾਵਾਂਗੇ। ਤੇ ਮੈਂ ਅੱਜ ਆਪਣੀ ਪਹਿਲਾਂ ਡੇ ਮਹੀਨੇ ਦੀ ਰੂਟੀਨ ਦੱਸ ਦਵਾਂ, ਕਿਹੜੀਆਂ ਕਿਹੜੀਆਂ ਮੈਂ ਚੀਜ਼ਾਂ ਵਰਤਦਾ ਹਾਂ, ਉਹਦੇ ਵਿੱਚ ਮੈਂ ਕੱਲੀ ਕੱਲੀ ਚੀਜ਼ ਦੱਸ ਦੂੰਗਾ। ਤੇ ਪਹਿਲੇ ਤੇ ਆ ਗਿਆ ਭਾਜੀ ਆਪਣਾ ਟੈਰਾਮਾਈਸਿਨ ਦਾ ਪਾਊਡਰ, ਕਰ ਲਓ ਮੇਰਾ ਵੀਰ। ਇਹ ਆ ਟੈਰਾਮਾਈਸਿਨ ਦਾ ਪਾਊਡਰ, ਇਹ ਪਾਉਣਾ ਸ਼ਨੀਵਾਰ ਤੇ ਐਤਵਾਰ, ਹਫ਼ਤੇ 'ਚ ਮਹੀਨੇ ਬਾਅਦ ਰਿਪੀਟ ਹੁੰਦੀ ਹੁੰਦੀ ਚੀਜ਼। ਤੇ ਦੂਜੇ ਹਫ਼ਤੇ ਆ ਗਈ ਆਹ ਲੀਵਰ ਦੀ ਦਵਾਈ, ਆ ਵੀ ਦੇਖ ਲਓ ਮੇਰਾ ਵੀਰ, ਐਨ ਚੰਗੀ ਤਰ੍ਹਾਂ ਡਿਟੇਲ, ਪੰਜ ਐਮ ਐਲ ਦੋ ਲੀਟਰ ਪਾਣੀ 'ਚ, ਚੈੱਕ ਕਰੋ, ਆਹ ਪੜ੍ਹ ਲਓ ਦਵਾਈ ਐਨ ਚੰਗੀ ਤਰ੍ਹਾਂ। ਤੀਜੇ ਹਫ਼ਤੇ ਆ ਗਈ ਬਾਬਿਓ ਆਹ ਆ ਗੋਲੀ, ਇਹਦੇ ਵਿੱਚ ਕੋਈ ਬੁਖਾਰ ਦੀ ਗੋਲੀ ਵੀ ਤੁਸੀਂ ਪਾ ਸਕਦੇ, ਮੈਟਰੋਜਲ ਦੇਖ ਲਓ ਦੋ ਸੌ ਐਮ ਜੀ। ਤੇ ਇੱਕ ਭਾਜੀ ਆਉਂਦਾ ਹੈ ਕੈਲਸ਼ੀਅਮ, ਕੈਲਸ਼ੀਅਮ ਦੀ ਮੇਰੇ ਕੋਲ ਬੋਤਲ ਮੈਨੂੰ ਲੱਗਦਾ ਹੈ ਨਹੀਂ ਥੱਲੇ, ਜਿਹੜਾ ਆਪਾਂ ਨਾਰਮਲ ਓਸਟਰੋਟਰੈਕ ਪਤਾ ਨਹੀਂ, ਹਾਂ ਮੱਝਾਂ ਨੂੰ ਪਾਈਦਾ ਗੁਲਾਬੀ ਜਿਹਾ ਹੁੰਦਾ, ਇੱਕ ਸੌ ਸੱਤਰ ਕੁ ਰੁਪਏ ਦਾ ਮਿਲ ਜਾਣਾ ਤੁਹਾਨੂੰ ਮੈਡੀਕਲ ਤੋਂ। ਤੇ ਚੌਥੇ ਹਫ਼ਤੇ ਤੁਸੀਂ ਉਹ ਪਾ ਸਕਦੇ, ਵਿੱਚ ਥੋੜ੍ਹੀ ਜਿਹੀ ਬਿਮਰਲ ਪਾ ਕੇ ਉਹਦੇ ਵਿੱਚ ਜਿੰਨੀ ਉੱਤੇ ਲਿਖੀ ਹੁੰਦੀ ਪਾ ਕੇ ਪੰਜ ਤੋਂ ਛੇ ਐਮ ਐਲ ਉਹ ਪਾ ਸਕਦੇ ਤੁਸੀਂ ਚੌਥੇ ਹਫ਼ਤੇ। ਇਹ ਹੋ ਗਈ ਮਹੀਨੇ ਦੀ ਰੂਟੀਨ, ਠੀਕ ਆ ਬਾਬਿਓ, ਸਿੰਪਲ ਸਿੱਧੇ ਤਰੀਕੇ 'ਚ। ਤੇ ਆਹ ਆ ਭਾਜੀ ਸੋਕੇ ਦਾ ਟੈਰਾਮਾਈਸਿਨ ਦਾ ਟੋ ਇਹ ਟੀਕਾ, ਜਾਂ ਕਬੂਤਰ ਇੱਕ ਅੱਧੇ ਨੂੰ ਹੋਵੇ ਉਹ ਵੀ ਮੈਂ ਤੁਹਾਨੂੰ ਲਾ ਦੱਸ ਦਿੰਦਾ ਅੱਗੇ। ਇਹ ਜਿੱਦਾਂ ਜ਼ਿਆਦਾ ਕਬੂਤਰਾਂ ਨੂੰ ਮਤਲਬ ਬਿਮਾਰੀ ਫੈਲਣ ਲੱਗੀ ਆ ਤੇ ਫੇਰ ਇਹ ਨਾ ਰੁਕ ਜਾਂਦੀ ਆ। ਤਿੰਨ ਟੱਕ ਲੱਗਦੇ ਆ ਬਾਬੇ ਇਹਦੇ ਸਵੇਰੇ ਸ਼ਾਮ, ਜੇ ਮਤਲਬ ਤਿੰਨ ਦਿਨ ਤੁਸੀਂ ਲਾ ਦਿਓ ਐਨ ਕਬੂਤਰ ਸੈੱਟ ਹੋ ਜਾਣੇ। ਤੇ ਸਵੇਰੇ ਸ਼ਾਮ ਲਾਉਣ ਦੀ ਵੀ ਨਹੀਂ ਲੋੜ, ਕਈ ਇੱਕ ਟਾਈਮ ਹੀ ਲਾ ਦਿਓ ਤਾਂ ਵੀ ਕਬੂਤਰ ਐਨ ਲੋਡ ਹੋ ਜਾਂਦੇ। ਤਿੰਨ ਦਿਨ ਲਗਾਤਾਰ ਲਾਓ ਭੈਣ ਪਰ, ਤੇ ਫੇਰ ਕਬੂਤਰ ਐਨ ਸੈੱਟ ਹੋਣੇ ਆ। ਚੈੱਕ ਕਰੋ ਇੱਕ ਵਾਰੀ, ਮੈਂ ਤੁਹਾਨੂੰ ਕੋਲੋਂ ਦਿਖਾਉਂਦਾ। ਟੈਰਾਮਾਈਸਿਨ ਦਾ ਟੀਕਾ ਪੰਜਾਹ ਰੁਪਏ ਦਾ ਮਿਲ ਜਾਂਦਾ, ਆਹ ਚੈੱਕ ਕਰੋ ਨਾਰਮਲ। ਤੇ ਆਹ ਹਾਈਟੈਕ ਬਾਬਿਓ, ਇਹ ਹੁੰਦੀ ਮਲੱਪਾਂ ਤੋਂ, ਇੱਕ ਮਿੰਟ ਮੈਂ ਬੰਦ ਕਰ ਲਵਾਂ, ਨਿਕਲ ਗਈ ਮਾੜੀ ਜਿਹੀ। ਇਹ ਹੁੰਦੀ ਮਲੱਪਾਂ ਤੋਂ, ਥੋੜ੍ਹੀ ਜਿਹੀ ਗੰਦੀ ਹੋਈ ਆ। ਇਹ ਵੀ ਤੁਹਾਨੂੰ ਕਿੰਨਾ ਪ੍ਰਿੰਟ ਰੇਟ ਆ ਇਹਦਾ, ਸੌ ਕੁ ਰੁਪਏ ਦੀ ਤੁਸੀਂ ਰੱਖੋ, ਸੌ ਕੁ ਰੁਪਏ ਦੀ ਮਿਲ ਜਾਂਦੀ ਆ ਇਹ। ਤੇ ਇੱਕ ਕਬੂਤਰ ਨੂੰ ਆਪਾਂ ਅੱਧਾ ਐਮ ਐਲ ਵੀ ਲਾ ਸਕਦੇ ਆ ਤੇ ਇੱਕ ਐਮ ਐਲ ਵੀ ਲਾ ਸਕਦੇ। ਕਬੂਤਰ ਦੇ ਵਜਨ ਦਾ ਹਿਸਾਬ ਨਾਲ ਲਾਈ ਦੀ, ਮੈਂ ਤਾਂ ਵਜਨ ਦੇ ਹਿਸਾਬ ਨਾਲ ਲਾਉਂਦਾ ਹੁੰਦਾ ਕਬੂਤਰ ਦਾ ਕਿੰਨਾ ਵਜਨ ਆ, ਕਿੰਨਾ ਵਜਨ ਆ। ਤੇ ਆਹ ਭਾਣਜੀ ਇਹ ਕਹਿੰਦੀ ਚੱਲ ਹੈਲੋ ਕਰਦੇ। ਤੇ ਇਹ ਭਾਜੀ ਵਜਨ ਦੇ ਹਿਸਾਬ ਦੇ ਕਬੂਤਰ ਨਾਲ ਆਪਾਂ ਕਬੂਤਰ ਦੀ ਤੰਦਰੁਸਤੀ ਦੇ ਹਿਸਾਬ ਨਾਲ ਤੇਜ਼ ਕਰਕੇ ਵੀ ਲਾਈ ਦੀ ਤੇ ਹਲਕੇ ਕਰਕੇ ਵੀ ਲਾਈ ਦੀ। ਜਾਂ ਬੱਚਾ ਤੇ ਉਹਨੂੰ ਤਾਂ ਲਾ ਦਿੰਦਾ ਮੈਂ ਬੂੰਦਾਂ 'ਚ ਪੰਜ ਛੇ ਬੂੰਦਾਂ, ਛੋਟਾ ਬੱਚਾ ਆ ਜਿੱਦਾਂ ਕਲੀਆਂ ਦਾ ਤਿੰਨ ਚਾਰ ਕਲੀ ਦਾ, ਪੰਜ ਕਲੀ ਦਾ, ਜਾਂ ਦਸ ਪਰ ਸਾਫ ਹੋਇਆ ਉਹਨੂੰ ਅੱਧਾ ਐਮ ਐਲ ਵੀ ਲਾ ਦਿੱਤੀ, ਜਾਂ ਵੱਡੇ ਕਬੂਤਰ ਇੱਕ ਐਮ ਐਲ ਵੀ ਲਾ ਦਿੱਤੀ ਬਸ। ਮੈਂ ਭਾਜੀ ਐਵੇਂ ਚ ਝੂਠ ਨਹੀਂ ਬੋਲਦਾ, ਸਾਲ ਦੇ ਵਿੱਚ ਤਿੰਨ ਵਾਰੀ ਦਵਾਈ ਲਾਉਂਦਾ ਹੁੰਦਾ ਤੇ ਮੈਂ ਸੱਚ ਦੱਸਦਾ। ਤੇ ਮੈਂ ਲਾਉਣ ਦਾ ਤਰੀਕਾ ਵੀ ਤੁਹਾਨੂੰ ਦੱਸ ਦਿੰਦਾ ਹਾਈਟੈਕ। ਤੇ ਚੈੱਕ ਕਰੋ ਮੇਰਾ ਵੀਰ, ਇਹ ਵੀਹ ਐਮ ਐਲ ਲੈਣੀ ਲੱਸੀ, ਤੇ ਹਾਈਟੈਕ ਸਿੱਧੀ ਪਹਿਲੋਂ ਕਬੂਤਰ ਦੇ ਮੂੰਹ 'ਚ ਪਾ ਦੇਣੀ ਆ, ਜਿੰਨੀ ਤੁਸੀਂ ਲਾਉਣੀ, ਅੱਧਾ ਐਮ ਐਲ, ਇੱਕ ਐਮ ਐਲ, ਦਸ ਬੂੰਦਾ, ਜਿੰਨੀ ਵੀ ਲਾਉਂਦੇ ਆ। ਤੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਲਓ, ਲੱਸੀ ਲੈ ਲਓ ਤੁਸੀਂ ਜਿੰਨੇ ਕਬੂਤਰਾਂ ਦੀ ਲੈਣੀ, ਉਹਦੇ ਵਿੱਚ ਪਹਿਲਾਂ ਤੁਸੀਂ ਪਾ ਕੇ ਰੱਖੋ ਸਰ੍ਹੋਂ ਦਾ ਤੇਲ ਇੱਕ ਦੋ ਐਮ ਐਲ ਜਿੰਨਾ ਵੀ ਪਾਉਣਾ, ਜਿੰਨੇ ਵੀ ਕਬੂਤਰਾਂ ਦੇ ਹਿਸਾਬ ਨਾਲ ਤੁਸੀਂ ਲਾਉਣੀ ਆ ਹਾਈਟੈਕ। ਤੇ ਸਿੱਧੀ ਦਵਾਈ ਡਰੋਪ ਨਾਲ ਨਾ ਕਬੂਤਰ ਦੇ ਮੂੰਹ 'ਚ ਪਾ ਦਿਓ। ਪਹਿਲਾਂ ਦਵਾਈ ਮੂੰਹ 'ਚ ਪਾਤੀ ਕਬੂਤਰ ਦੇ ਦਵਾਈ, ਤੇ ਫਿਰ ਉਹਦੇ ਉੱਪਰ ਜੀ ਲੱਸੀ ਦੇ ਦਿਓ। ਖੱਟੀ ਲੱਸੀ ਹੋਣੀ ਚਾਹੀਦੀ ਤਿੰਨ ਦਿਨ ਪੁਰਾਣੀ, ਤੇ ਕਬੂਤਰ ਇੰਨਾ ਖੋ ਉਹ ਨਹੀਂ ਹੁੰਦਾ, ਮਤਲਬ ਵੱਢ ਵੁੱਡ ਨਹੀਂ ਹੁੰਦਾ ਅੰਦਰੋਂ। ਤੇ ਇਹ ਹੋ ਗਿਆ ਦਵਾਈ ਲਾਉਣ ਦਾ ਤਰੀਕਾ ਹਾਈਟੈਕ। ਤੇ ਆਹ ਤਾਂ ਤੁਹਾਨੂੰ ਪਤਾ ਹੀ ਆ ਨੋਟੈਕਸ ਪਾਊਡਰ ਆ, ਇਹ ਚਿਚੜਾ ਚੁਚੜਾ ਤੋਂ ਹੁੰਦਾ ਆ। ਤੇ ਇਹ ਤਾਂ ਵੀਡੀਓ ਮੈਂ ਪਹਿਲੋਂ ਪਾਈ ਹੈ, ਇੱਕ ਵਾਰੀ ਫੇਰ ਵੀ ਤੁਸੀਂ ਦੇਖ ਲਓ। ਕਬੂਤਰ ਦੇ ਮਾੜਾ ਮਾੜਾ ਹੀ ਮਾਰਨਾ ਪੈਂਦਾ ਇਹ। ਢਾਈ ਕੁ ਸੌ ਦਾ ਆ ਜਾਂਦਾ ਉਹਦਾ, ਦੋ ਸੌ ਸੱਠ ਐਮ ਆਰ ਪੀ ਇਹਦੀ, ਢਾਈ ਕੁ ਸੌ ਦਾ ਨੋਰਮਲ ਤੁਹਾਨੂੰ ਮਿਲ ਜਾਣਾ। ਤੇ ਬਾਬੇ ਮੈਂ ਅੱਗੇ ਹੁਣ ਇਹ ਨਾਂ ਲਿਖ ਦੂੰਗਾ ਕਿਹੜੀਆਂ ਕਿਹੜੀਆਂ ਗੋਲੀਆਂ ਕਿਸ ਕੰਮ ਆਉਣੀਆਂ। ਬਾਬੇ ਮੈਂ ਦਾਣੇ ਜਿਹੇ ਪਾਉਣ ਲੱਗ ਪਿਆ ਸੀ, ਆ ਵੀਡੀਓ ਮੈਂ ਬਾਅਦ ਚੋਂ ਐਡ ਕਰਨ ਲੱਗਾ। ਇਹ ਮੈਂ ਸੋਕੇ ਦਾ ਇਲਾਜ ਦੱਸਣ ਲੱਗਾ ਦੂਜਾ। ਇੱਕ ਲੈਣੀ ਤੁਸੀਂ ਨੀਰੋਬਿਨ ਫੋਰ ਦੀ ਗੋਲੀ, ਲੀਵਰ ਫਿਫਟੀ ਟੂ ਦੀ ਚੌਥਾ ਹਿੱਸਾ। ਨੀਰੋਬਿਨ ਫੋਰ ਦੀ ਗੋਲੀ ਪੂਰੀ ਲੈਣੀ ਆ ਇੱਕ, ਤੇ ਲੀਵਰ ਫਿਫਟੀ ਟੂ ਦਾ ਲੈਣਾ ਚੌਥਾ ਹਿੱਸਾ, ਤੇ ਇੱਕ ਤਾਰੇ ਵਾਲੀ ਗੋਲੀ ਆਉਂਦੀ ਆ, ਉਹ ਵੀ ਲੈਣਾ ਆਪਾਂ ਚੌਥਾ ਹਿੱਸਾ। ਇਹ ਬਾਬੇ ਦੇਣੀ ਸ਼ਾਮ ਨੂੰ ਤੁਸੀਂ ਕਬੂਤਰਾਂ ਨੂੰ, ਜਿੱਦਾਂ ਤੁਸੀਂ ਨੋਰਮਲ ਖੁਰਾਕ ਪਾਉਣੀ, ਜਿੱਦਾਂ ਰੋਟੀ ਦਲੀਆ, ਇੱਦਾਂ ਤੁਸੀਂ ਪਾ ਦਿਓ ਉਹਨਾਂ ਨੂੰ। ਤੇ ਪਾ ਕੇ ਇੱਕ ਟਾਈਮ ਕਬੂਤਰਾਂ ਦਾਣਾ ਥੋੜ੍ਹਾ ਜਿਹਾ ਘਟਾ ਦਿਓ, ਜੋ ਸੋਕੇ 'ਚ ਆਉਣ ਲੱਗ ਪੈਣ ਕਬੂਤਰ। ਫੁੱਲ ਦਾਣਾ ਨਹੀਂ ਪਾਉਣਾ ਕਬੂਤਰ, ਨਹੀਂ ਤਾਂ ਖਿੱਚਦਾ ਨਹੀਂ ਹੁੰਦਾ ਕਬੂਤਰ, ਇਕੱਠਾ ਜਿਹਾ ਹੋ ਕੇ ਬੈਠਾ ਰਹਿੰਦਾ ਕਬੂਤਰ, ਦਾਣੇ ਘੱਟ ਖਿੱਚਦਾ ਜਦੋਂ ਸੋਕੇ 'ਚ ਆਉਂਦਾ। ਤੇ ਪਹਿਲੋਂ ਕਬੂਤਰਾਂ ਨੂੰ ਲੋਡ ਕਰਿਓ, ਹਲਕਾ ਖਾਣਾ ਪਾਇਓ ਹਿਸਾਬ ਜਿਹਾ ਇਹਦਾ, ਜਿੰਨਾ ਕਬੂਤਰ ਖਿੱਚ ਸਕੇ, ਠੀਕ ਆ। ਤੇ ਉਸ ਹਿਸਾਬ ਨਾਲ ਤੁਸੀਂ ਦਾਣਾ ਪਾਣੀ ਪਾ ਕੇ ਉਹਨੂੰ ਤਿੰਨ ਦਿਨ ਹੀ ਖੁਰਾਕ ਬਣਾ ਕੇ ਦੇਣੀ ਸ਼ਾਮ ਨੂੰ। ਜਿਹੜੀਆਂ ਮੈਂ ਗੋਲੀਆਂ ਦੱਸੀਆਂ, ਇੰਨੀ ਇੰਨੀ ਮਿਕਦਾਰ 'ਚ ਲੈਣੀ ਆ, ਵੱਧ ਨਾ ਲਿਓ ਮੇਰਾ ਵੀਰ। ਤੇ ਤਿੰਨ ਦਿਨ ਇਹਨੂੰ ਸ਼ਾਮ ਨੂੰ ਦੇਣੀ ਆ, ਛੇ ਕੁ ਵਜੇ ਰੱਖ ਲਓ ਜਾਂ ਸੱਤ ਵਜੇ ਰੱਖ ਲਓ। ਤੇ ਨਾਲ ਤੁਸੀਂ ਬੱਕਰੀ ਦਾ ਦੁੱਧ ਵੀ ਦੇ ਸਕਦੇ ਆ, ਵੀਹ ਐਮ ਐਲ, ਦੋ ਟਿੱਕੇ ਕੇਸਰ ਦੇ ਪਾ ਕੇ ਉਬਾਲ ਕੇ ਵੀਹ ਐਮ ਐਲ ਤੁਸੀਂ ਬੱਕਰੀ ਦਾ ਦੁੱਧ ਵੀ ਦੇ ਸਕਦੇ ਆ। ਬਸ ਉਹ ਵੀ ਤਿੰਨ ਦਿਨ ਹੀ ਦੇਣਾ ਹੈ, ਦੇਣਾ ਵੱਧ ਦੇ ਵੀ ਸਕਦੇ ਭਾਜੀ, ਉਹਦਾ ਕੋਈ ਨੁਕਸਾਨ ਤਾਂ ਹੁੰਦਾ ਨਹੀਂ। ਮੈਂ ਤਾਂ ਦਿੱਤਾ ਕਬੂਤਰਾਂ ਨੂੰ, ਐ ਸੈੱਟ ਹੋ ਜਾਂਦੇ ਕਬੂਤਰ ਜਿਹੜੇ ਸੋਕੇ ਸੁੱਕੇ 'ਚ ਹੁੰਦੇ ਆ। ਤੇ ਆਹ ਕਬੂਤਰਾਂ ਤੇ ਨਿਗਾਹ ਮਾਰ ਲਓ ਇੱਕ ਵਾਰੀ, ਆਹ ਕਬੂਤਰ ਇਹ ਵੀ ਦਿਖਾਉਂਦਾ ਮੈਂ ਤੁਹਾਨੂੰ। ਤੇ ਕੀ ਕਹਿੰਦੇ ਹੁੰਦੇ ਹੋਰ ਅਗਲਾ ਇਲਾਜ ਤੁਹਾਨੂੰ ਮੈਂ ਦੱਸਾਂ ਸੱਚ, ਅਗਲਾ ਇਲਾਜ ਆ ਗਿਆ ਭਾਜੀ ਆਪਣਾ ਰੇਸ਼ਾ ਦਾ। ਰੇਸ਼ਾ ਦਾ ਉਹ ਵੀ ਤੁਸੀਂ ਅੱਧੀ ਗੋਲੀ ਦੇ ਸਕਦੇ ਹੋ, ਮੈਂ ਤੁਹਾਨੂੰ ਫੋਟੋ ਵਿੱਚ ਐਡ ਕਰ ਦੂੰਗਾ ਗੋਲੀ ਦੀ, ਜਾਂ ਚੌਥਾ ਹਿੱਸਾ ਕਬੂਤਰ ਦੇ ਵਜਨ ਦੇ ਹਿਸਾਬ ਨਾਲ ਦੇਖ ਲਿਆ ਕਰੋ ਕਿੰਨੀ ਕਬੂਤਰ ਚੱਲਦਾ ਆ। ਮੈਂ ਵਜਨ ਦੇ ਹਿਸਾਬ ਨਾਲ ਦਿੰਦਾ ਹੁੰਦਾ ਕਬੂਤਰ ਨੂੰ ਕਿੰਨਾ ਕੁ ਤੰਦਰੁਸਤ ਆ, ਠੀਕ ਆ। ਉਸ ਹਿਸਾਬ ਨਾਲ ਮੈਂ ਉਹ ਗੋਲੀ ਦੀ ਫੋਟੋ ਲਾ ਦੂੰਗਾ ਜਾਂ ਉਹਦਾ ਨਾਂ ਲਿਖ ਦੂੰਗਾ ਇੱਦਾਂ ਡਿਸਕ੍ਰਿਪਸ਼ਨ ਦੇ ਵਿੱਚ। ਕਹਿਣਾ ਬਾਪੂ ਘੱਟ ਵੱਧੇ ਆਉਂਦਾ ਆਪਾਂ ਨੂੰ, ਝੂਠ ਨਹੀਂ ਬੋਲਣਾ ਯਾਰ। ਆਪਾਂ ਉਹਦਾ ਨਾਂ ਲਿਖ ਕੇ ਜਾਂ ਮੈਂ ਪਾ ਦੂੰਗਾ ਇੱਦਾਂ ਥੱਲੇ ਬਾਇਓ ਦੇ ਵਿੱਚ।
ਤੇ ਇਹ ਹੋ ਗਿਆ ਨੋਰਮਲ ਆਪਣੇ ਇਲਾਜ ਸਾਰੇ। ਤੇ ਦੂਜੇ ਆਉਂਦਾ ਆ ਲਕਵੇ ਤੋਂ ਕਬੂਤਰਾਂ ਨੂੰ ਬਚਾਉਣਾ ਹੈ ਤੇ ਆਉਣਾ ਹਨਾ ਸੋਟਾ ਟੀਕਾ, ਉਹ ਵੀ ਆਪਾਂ ਪਾਉਣਾ ਕਿਸੇ ਦਿਨ, ਉਹਦੀ ਵੀ ਮੈਂ ਵੀਡੀਓ ਬਣਾ ਕੇ ਪਾਊਂਗਾ। ਰਸੋਟਾ ਟੀਕਾ, ਰਸੋਟਾ ਰਸੋਟਾ ਟੀਕਾ ਢਾਈ ਕੁ ਸੌ ਰੁਪਏ ਦਾ ਆ ਜਾਂਦਾ। ਉਹ ਕਬੂਤਰ ਵਧੀਆ ਭਾਜੀ ਯਾਰ, ਵੱਡੇ ਕਬੂਤਰ ਕਈ ਵਾਰੀ ਬਿਮਾਰੀ ਬਮੂਰੀ ਲਕਵੇ ਲੁਕਵੇ 'ਚ ਨਹੀਂ ਆਉਂਦੇ। ਕਈ ਵਾਰੀ ਵੱਧ ਘੱਟ ਆਪਣੇ ਤੋਂ ਖੁਰਾਕ ਪੈ ਜਾਂਦੀ ਹੈ, ਕਬੂਤਰ ਹੋ ਜਾਂਦਾ ਵੱਧ ਘੱਟ ਨਾ, ਤੇ ਕਬੂਤਰਾਂ ਨੂੰ ਉਹਦੇ ਕਰਕੇ ਲਕਵਾ ਆ ਜਾਂਦਾ ਆ। ਤੇ ਉਹ ਟੀਕਾ ਪਾ ਲਓ ਉਹਨਾਂ, ਕਬੂਤਰ ਲਕਵੇ ਲੁਕਵੇ 'ਚ ਨਹੀਂ ਆਉਂਦੇ ਹੈਗੇ। ਤੇ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ, ਇੱਕ ਬੂੰਦ ਪੈਣੀ ਆ ਮੂੰਹ 'ਚ, ਇੱਕ ਬੂੰਦ ਪੈਣੀ ਆ ਅੱਖ ਦੇ ਵਿੱਚ। ਉਹ ਪੈਣਾ ਆ ਰਾਤ ਨੂੰ ਠੰਡ ਵਿੱਚ ਐਨ, ਜਦੋਂ ਠੰਡ ਧੁੰਦ ਧੁੰਦ ਪੈ ਗਈ ਐਨ ਦੱਬ ਕੇ, ਉਦੋਂ ਪਾਉਣਾ ਠੰਡ ਵਿੱਚ ਐਨ। ਤੇ ਪਾਉਣਾ ਆਪਾਂ ਬਾਹਰ ਆ, ਜਿੱਦਾਂ ਜਾਲ ਵਗੈਰਾ 'ਚ ਕਬੂਤਰ ਪਾ ਕੇ, ਜਿੱਦਾਂ ਮੇਰਾ ਖੁੱਡਾ ਆ, ਇਹਦੇ ਵਿੱਚੋਂ ਪਾ ਲਿਆ ਤੁਸੀਂ ਸਾਰੇ ਇੱਥੇ ਕਬੂਤਰ ਪਾ ਲਏ, ਤੇ ਇੱਕ ਇੱਕ ਕਬੂਤਰ ਦੇ ਬਾਹਰੇ ਪਾਉਣਾ ਹੈ, ਖੁੱਡਿਆਂ ਦੇ ਅੰਦਰ ਨਹੀਂ ਪਾਉਣਾ ਹੈਗਾ ਮੇਰਾ ਵੀਰ। ਇਹ ਵੀ ਨੋਟ ਕਰ ਲਿਓ, ਬਾਹਰੇ ਜਿੱਦਾਂ ਤੁਸੀਂ ਪਾ ਕੇ ਨਾ ਜਾਂ ਇੱਥੋਂ ਹੀ ਪਾ ਕੇ ਸਾਰਿਆਂ ਨੂੰ ਕਬੂਤਰਾਂ ਨੂੰ ਇਕੱਲੇ ਇਕੱਲੇ ਨੂੰ ਕਰਕੇ ਅੰਦਰ ਛੱਡੀ ਜਾਣਾ, ਠੀਕ ਆ ਬਾਬਿਓ। ਇਹ ਮੋਟੇ ਮੋਟੇ ਇਲਾਜ ਹੋ ਗਏ ਆ। ਤੇ ਹੋਰ ਹੁਣ ਜ਼ਿਆਦਾਤਰ ਆਪਾਂ ਨੇ ਕਬੂਤਰਾਂ ਦਾ ਪੋਟਾ ਜਾਮ ਦਾ ਤਾਂ ਮੈਂ ਦੱਸਿਆ ਹੀ ਆ ਬਾਬਿਓ। ਤੇ ਹੋਰ ਆਪਾਂ ਨੂੰ ਕਿਹੜੇ ਜ਼ਿਆਦਾਤਰ ਅੱਖਾਂ ਦੀ, ਸੱਚ ਅੱਖਾਂ ਦੀ ਵੀ ਮੈਂ ਤੁਹਾਨੂੰ ਇੱਕ ਮਿੰਟ ਦੱਸ ਦਵਾਂ ਯਾਰ। ਫਟਕੜੀ ਲੈ ਲਿਓ, ਉਹ ਭਾਜੀ ਸਾਰਿਆਂ ਨੂੰ ਉੱਦਾਂ ਪਤਾ ਹੀ ਆ। ਫਟਕੜੀ ਨਾਲ ਅੱਖ ਸਾਫ਼ ਕਰ ਲਿਓ ਚੰਗੀ ਤਰ੍ਹਾਂ ਡੋਬ ਕੇ ਯਾਰ, ਕੋਟਨ ਲੈ ਕੇ ਨਾ ਫਟਕੜੀ ਨਾਲ ਅੱਖ ਸਾਫ਼ ਕਰ ਲਿਓ ਉਹਦੀ ਐਨ ਚੰਗੀ ਤਰ੍ਹਾਂ, ਤੇ ਵਿੱਚ ਦੋ ਡਰੋਪਰ ਪਾ ਦਿਓ ਜਿਹੜੇ ਮਰਜ਼ੀ ਜਿਹੜੇ ਮਰਜ਼ੀ ਪਾ ਦਿਓ ਡਰੋਪਰ, ਦੋ ਦੋ ਬੂੰਦਾਂ ਪੰਜਾਬੀ 'ਚ ਦੋ ਡਰੋਪਰ, ਤੇ ਜਿਹੜੇ ਮਰਜ਼ੀ ਪਾ ਦਿਓ, ਜਿੱਥੋਂ ਮਰਜ਼ੀ ਲੈ ਲਿਓ ਡਰੋਪਰ, ਉਹੀ ਦਵਾਈ ਯਾਰ ਅੱਖਾਂ ਦੀ, ਜਿੱਥੋਂ ਮਰਜ਼ੀ ਲੈ ਲਿਓ, ਵੀਹ ਤੀਹ ਰੁਪਏ ਦੀ ਸ਼ੀਸ਼ੀ ਆ ਜਾਣੀ, ਉਹਨਾਂ ਅੱਖਾਂ ਦਾ ਐਨ ਕੰਮ ਸੈੱਟ ਹੋ ਜਾਂਦਾ। ਤੇ ਮੋਟੀਆਂ ਮੋਟੀਆਂ ਆਪਾਂ ਦਵਾਈਆਂ ਦੱਸਤੀਆਂ ਆ, ਤੇ ਬਾਕੀ ਮੇਰਾ ਵੀਰ ਕਮੈਂਟ ਕਰ ਦਿਓ, ਹੋਰ ਕੋਈ ਇਲਾਜ ਦਾ ਹੋਇਆ ਤਾਂ ਚੱਕਰ ਮਿੰਟ।